ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਵਰ ਜੀ ਨੇ ਸਾਨੂੰ ਰਾਤ ਦੇ ਸਮੇਂ ਦੇ ਵਿੱਚ ਇਕੱਠੇ ਕੀਤਾ ਹੈ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤੋ ਸੱਚਮੁੱਚ ਪਰਮੇਸ਼ਵਰ ਜੀ ਨੇ ਸਾਨੂੰ ਅੱਜ ਰਾਤ ਦਾ ਖੂਬਸੂਰਤ ਸਮਾਂ ਬਖਸ਼ਿਆ। ਧੰਨਵਾਦ ਕਰਦੇ ਹਾਂ ਔਰ ਜਾਣਦੇ ਹਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚ ਕਿ ਪਰਮੇਸ਼ਵਰ ਅੱਜ ਦੇ ਵਚਨ ਦੇ ਵਿੱਚ ਸਾਨੂੰ ਕੀ ਸੰਦੇਸ਼ ਦੇਣਾ ਚਾਹ ਰਹੇ ਨੇ। ਅੱਜ ਰਾਤ ਦਾ ਵਚਨ ਯਹੋਸ਼ੂਆ ਇੱਕ ਅਧਿਆਇ ਦੀ ਨੌ ਨੰਬਰ ਆਇਤ, ਕੀ ਮੈਂ ਤੈਨੂੰ ਹੁਕਮ ਨਹੀਂ ਦਿੱਤਾ, ਤਕੜਾ ਹੋ ਅਤੇ ਹੌਸਲਾ ਰੱਖ, ਨਾ ਕੰਬ ਅਤੇ ਨਾ ਘਬਰਾ, ਕਿਉਂ ਜੋ ਯਹੋਵਾ ਤੇਰਾ ਪਰਮੇਸ਼ਵਰ ਜਿੱਥੇ ਤੂੰ ਜਾਵੇਂ ਤੇਰੇ ਅੰਗ ਸੰਗ ਹੈ। ਹਾਲੇਲੂਇਆ। ਪਰਮੇਸ਼ਵਰ ਕੀ ਕਹਿੰਦੇ? ਪਰਮੇਸ਼ਵਰ ਯਹੋਸ਼ੂਆ ਨੂੰ ਕਹਿੰਦੇ ਆ, ਕੀ ਮੈਂ ਤੈਨੂੰ ਹੁਕਮ ਨਹੀਂ ਦਿੱਤਾ ਕਿ ਤਕੜਾ ਹੋ ਤੇ ਹੌਸਲਾ ਰੱਖ ਤੇ ਨਾ ਕੰਬ ਤੇ ਨਾ ਘਬਰਾ, ਕਿਉਂਕਿ ਯਹੋਵਾ ਜੋ ਯਹੋਵਾ ਤੇਰਾ ਪਰਮੇਸ਼ਵਰ ਹੈ ਹਮੇਸ਼ਾ ਤੇਰੇ ਅੰਗ ਸੰਗ ਹੈ। ਤੋ ਇਹ ਉਸ ਸਮੇਂ ਯਹੋਸ਼ੂਆ ਨੂੰ ਪਰਮੇਸ਼ਵਰ ਨੇ ਕਿਹਾ, ਪਰ ਅੱਜ ਪਰਮੇਸ਼ਵਰ ਇਹ ਵਚਨ ਸਾਨੂੰ ਆਖ ਰਿਹਾ ਆ, ਅੱਜ ਪਰਮੇਸ਼ਵਰ ਸਾਨੂੰ ਇਹ ਹੁਕਮ ਦੇ ਰਿਹਾ ਆ ਕਿ ਤੂੰ ਤਕੜਾ ਹੋ ਤੇ ਹੌਸਲਾ ਰੱਖ, ਆਪਣੀਆਂ ਮੁਸ਼ਕਿਲਾਂ ਨੂੰ ਦੇਖ ਕੇ, ਆਪਣੀਆਂ ਮੁਸੀਬਤਾਂ ਨੂੰ ਦੇਖ ਕੇ ਨਾ ਘਬਰਾ, ਕਿਉਂਕਿ ਤੇਰਾ ਯਹੋਵਾ ਪਰਮੇਸ਼ਵਰ ਜਿੱਥੇ ਤੂੰ ਜਾਵੇਂ ਤੇਰੇ ਅੰਗ ਸੰਗ ਹੈ। ਤੋ ਸੱਚਮੁੱਚ ਅੱਜ ਤੋਂ ਅਸੀਂ ਵਿਸ਼ਵਾਸ ਕਰਨਾ ਹੈ ਕਿ ਅਸੀਂ ਜਿੱਥੇ ਵੀ ਜਾਈਏ, ਜਿੱਥੇ ਵੀ ਰਹੀਏ, ਜਿੱਥੇ ਵੀ ਬੈਠੀਏ ਉੱਠੀਏ, ਸਾਡਾ ਯਹੋਵਾ ਪਰਮੇਸ਼ਵਰ ਹਮੇਸ਼ਾ ਸਾਡੇ ਅੰਗ ਸੰਗ ਆ। ਤੋ ਸੱਚਮੁੱਚ ਜੇ ਸਾਡੇ ਸੰਗ ਯਹੋਵਾ ਪਰਮੇਸ਼ਵਰ ਆ, ਜਿਹਨੇ ਆਕਾਸ਼ ਧਰਤੀ ਨੂੰ ਬਣਾਇਆ, ਜਿਹਨੇ ਖੁਦ ਇਨਸਾਨ ਨੂੰ ਬਣਾਇਆ, ਸਭ ਕੁਛ ਬਣਾਉਣ ਵਾਲਾ ਪਰਮੇਸ਼ਵਰ ਸਾਡੇ ਅੰਗ ਸੰਗ ਹੋ ਗਿਆ, ਤੇ ਫਿਰ ਸਾਡਾ ਵਿਰੋਧੀ ਕੌਣ ਹੋ ਸਕਦਾ? ਸਾਡਾ ਵਿਰੋਧੀ ਕੋਈ ਵੀ ਨਹੀਂ ਹੋ ਸਕਦਾ। ਤੋ ਸੱਚਮੁੱਚ ਅੱਜ ਸਾਨੂੰ ਇਸ ਗੱਲ ਦੀ ਖੁਸ਼ੀ ਮਨਾਉਣੀ ਚਾਹੀਦੀ ਹੈ ਕਿ ਯਹੋਵਾ ਪਰਮੇਸ਼ਵਰ ਨੇ ਕਿਹਾ ਕਿ ਤੁਸੀਂ ਡਰੋ ਨਾ, ਘਬਰਾਓ ਨਾ, ਕੰਬੋ ਨਾ। ਪਰਮੇਸ਼ਵਰ ਕਹਿੰਦਾ ਮੈਂ ਤੁਹਾਡਾ ਯਹੋਵਾ ਪਰਮੇਸ਼ਵਰ, ਜਿੱਥੇ ਤੂੰ ਜਾਵੇਂ ਮੈਂ ਤੇਰੇ ਹਰ ਵੇਲੇ ਅੰਗ ਸੰਗ। ਸੱਚਮੁੱਚ ਪਰਮੇਸ਼ਵਰ ਸਾਡੇ ਅੰਗ ਸੰਗ, ਅਸੀਂ ਉਸ ਨੂੰ ਮਹਿਸੂਸ ਕਰਨਾ। ਇਹਨਾਂ ਵਚਨਾਂ ਦੇ ਦੁਆਰਾ ਪ੍ਰਾਰਥਨਾ ਕਰਦੇ ਹਾਂ ਕਿ ਯਹੋਵਾ ਪਰਮੇਸ਼ਵਰ ਸਾਡੀ ਜ਼ਿੰਦਗੀਆਂ ਦੇ ਵਿੱਚ ਹਮੇਸ਼ਾ ਸਾਡੇ ਸਾਥ ਰਹਿਣਾ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਹਾਂ। ਧੰਨਵਾਦ ਕਰਦੇ ਖੁਦਾਵੰਦ ਜੀ, ਜੋ ਤੁਸੀਂ ਸਾਨੂੰ ਸਾਰਾ ਦਿਨ ਸੰਭਾਲ ਕੇ ਰੱਖਿਆ, ਰਾਤ ਦੇ ਸਮੇਂ ਦੇ ਵਿੱਚ ਲੈ ਕੇ ਆਂਦਾ। ਮੇਰੇ ਮਹਾਨ ਪਰਮੇਸ਼ਰ, ਜੋ ਤੁਸੀਂ ਸਾਨੂੰ ਸਾਹ ਬਖਸ਼ੇ, ਤੁਹਾਡਾ ਧੰਨਵਾਦ ਕਰਦੇ ਖੁਦਾ। ਅੱਜ ਦੇ ਵਚਨ ਦੇ ਵਿੱਚ ਪ੍ਰਭੂ ਜੀ ਤੁਸੀਂ ਸਾਨੂੰ ਸਿਖਾਇਆ ਹੈ ਕਿ ਤੁਸੀਂ ਕਿਹਾ ਨਾ ਡਰੋ, ਨਾ ਘਬਰਾਓ। ਸੱਚਮੁੱਚ ਪ੍ਰਭੂ ਜੀ ਅੱਜ ਅਸੀਂ ਇਸ ਵਚਨ ਨੂੰ ਆਪਣੀ ਜ਼ਿੰਦਗੀਆਂ 'ਚ ਰਿਸੀਵ ਕਰਦੇ ਹਾਂ। ਮੇਰੇ ਮਹਾਨ ਖੁਦਾਵੰਦ ਜੀ, ਸੱਚਮੁੱਚ ਪ੍ਰਭੂ ਜੀ ਅਸੀਂ ਨਿਡਰ ਹੋ ਕੇ ਖੁਦਾਵੰਦ ਜੀ ਤੁਹਾਡੇ ਵਿੱਚ ਚੱਲੀਏ ਔਰ ਪਰਮੇਸ਼ਰ ਜੀ ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ, ਅਸੀਂ ਸਾਡਾ ਹੌਸਲਾ ਪਰਮੇਸ਼ਰ ਜੀ ਢਿੱਠੇ ਨਾ ਔਰ ਪ੍ਰਭੂ ਜੀ ਅਸੀਂ ਹਮੇਸ਼ਾ ਬੁਲੰਦ ਰਹੀਏ ਔਰ ਖੁਦਾ ਹਮੇਸ਼ਾ ਅਸੀਂ ਪਰਮੇਸ਼ਰ ਜੀ ਤੁਹਾਡੇ ਨਾਮ 'ਚ ਵਧਦੇ ਜਾਈਏ, ਤੁਹਾਡੇ ਪਵਿੱਤਰਤਾਈ ਦੇ ਵਿੱਚ ਵਧਦੇ ਜਾਈਏ ਔਰ ਖੁਦਾਵੰਦ ਜੀ ਤੁਸੀਂ ਹਮੇਸ਼ਾ ਸਾਡੇ ਅੰਗ ਸੰਗ ਰਹੋ ਮੇਰੇ ਮਹਾਨ ਖੁਦਾ। ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਰ ਜੀ ਸਾਨੂੰ ਛੋਹਣੇ ਨਾ ਪਾਏ ਖੁਦਾ। ਅੱਜ ਦਾ ਇਹ ਵਚਨ ਸਾਡੀ ਜ਼ਿੰਦਗੀਆਂ ਦੇ ਵਿੱਚ ਹਜ਼ਾਰਾਂ ਲੱਖਾਂ ਗੁਣਾ ਫਲਾਂ ਨੂੰ ਲੈ ਕੇ ਆਵੇ ਪ੍ਰਭੂ ਜੀ। ਕੋਈ ਵੀ ਵੈਰੀ ਦੀ ਤਾਕਤ ਪਰਮੇਸ਼ਰ ਜੀ ਇਹਨਾਂ ਵਚਨਾਂ ਨੂੰ ਸਾਡੀ ਜ਼ਿੰਦਗੀ ਦੇ ਵਿੱਚੋਂ ਚੁਰਾਣੇ ਨਾ ਪਾਏ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ ਔਰ ਖੁਦਾਵੰਦ ਜੀ ਇਹ ਵਚਨ ਸਾਡੀਆਂ ਰੂਹਾਂ ਨੂੰ ਬਚਾਵੇ, ਬਹੁਤ ਸਾਰੇ ਭੈਣਾਂ ਭਾਈਆਂ ਦੀਆਂ ਜ਼ਿੰਦਗੀਆਂ ਨੂੰ ਪਰਮੇਸ਼ਰ ਜੀ ਤਸੱਲੀ ਬਖਸ਼ੇ। ਔਰ ਸੱਚਮੁੱਚ ਪਰਮੇਸ਼ਰ ਜੀ ਧੰਨਵਾਦ ਕਰਦੇ ਦਿਨ ਭਰ ਦੀਆਂ ਸਾਰੀਆਂ ਨਿਆਮਤਾਂ ਦੇ ਲਈ, ਸਾਰੀਆਂ ਪਰਮੇਸ਼ਰ ਜੀ ਆਸ਼ੀਸ਼ਾਂ ਬਰਕਤਾਂ ਦੇ ਲਈ ਖੁਦਾ ਤੁਹਾਡਾ ਦਿਲ ਤੋਂ ਸ਼ੁਕਰ ਕਰਦੇ ਹਾਂ ਮੇਰੇ ਮਹਾਨ ਖੁਦਾ, ਜੋ ਤੁਸੀਂ ਸਾਨੂੰ ਜਿਉਂਦਿਆਂ ਦੀ ਧਰਤੀ ਤੇ ਜਿਉਂਦੇ ਰੱਖਿਆ। ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਰ ਜੀ। ਦਿਨ ਭਰ ਦੇ ਸਾਰੇ ਕੰਮਾਂ ਕਾਰਾਂ ਨੂੰ ਤੁਸੀਂ ਬਲੈਸ ਕੀਤਾ ਖੁਦਾ, ਹੱਥਾਂ ਦੇ ਕੰਮਾਂ ਨੂੰ ਬਲੈਸ ਕੀਤਾ ਖੁਦਾਵੰਦ ਜੀ, ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ ਸਹਾਇਤਾ ਅਗਵਾਈ ਕੀਤੀ, ਧੰਨਵਾਦ ਕਰਦੇ ਹਾਂ ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਜੋ ਤੁਸੀਂ ਪਰਮੇਸ਼ਰ ਜੀ ਸਾਨੂੰ ਸਾਡੇ ਭੈਣਾਂ ਭਾਈਆਂ ਦੇ ਨਾਲ ਮਿਲਾਇਆ ਮੇਰੇ ਮਹਾਨ ਖੁਦਾਵੰਦ ਜੀ। ਔਰ ਪ੍ਰਭੂ ਜੀ ਤੁਸੀਂ ਸਾਡੇ ਸਾਰੇ ਹੀ ਘਰਾਂ ਪਰਿਵਾਰਾਂ ਨੂੰ ਪਰਮੇਸ਼ਰ ਜੀ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ ਖੁਦਾ। ਸੱਚਮੁੱਚ ਪਰਮੇਸ਼ਰ ਜੀ ਤੁਸੀਂ ਸਾਡੇ ਅੰਗ ਸੰਗ ਹੋ ਮੇਰੇ ਖੁਦਾਵੰਦ ਜੀ, ਅਸੀਂ ਮਹਿਸੂਸ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਰ ਜੀ। ਧੰਨਵਾਦ ਕਰਦੇ ਜੋ ਤੁਸੀਂ ਸਾਨੂੰ ਪਸ਼ਚਾਤਾਪ ਦਾ ਮਾਫੀ ਦਾ ਹੀ ਮੌਕਾ ਦਿੰਦੇ ਹੋ ਖੁਦਾਵੰਦ ਜੀ, ਜੋ ਤੁਸੀਂ ਸਾਨੂੰ ਪਸ਼ਚਾਤਾਪ ਦਾ ਮਾਫੀ ਦਾ ਮੌਕਾ ਦਿੱਤਾ ਖੁਦਾਵੰਦ ਜੀ, ਅਸੀਂ ਤੌਬਾ ਕਰਦੇ ਹਾਂ, ਮਾਫੀ ਮੰਗਦੇ ਪ੍ਰਭੂ ਜੀ ਦਿਨ ਭਰ ਦੇ ਵਿੱਚ ਹੋਏ ਸਾਰੇ ਹੀ ਗਲਤੀਆਂ ਗੁਨਾਹਾਂ ਦੇ ਲਈ ਪ੍ਰਭੂ ਜੀ ਸਾਨੂੰ ਮਾਫ ਕਰਨਾ, ਅੱਗੇ ਤੋਂ ਸਾਨੂੰ ਪਵਿੱਤਰਤਾਈ ਦੇ ਵਿੱਚ ਚਲਾਉਣਾ ਮੇਰੇ ਮਹਾਨ ਖੁਦਾਵੰਦ ਜੀ। ਪ੍ਰਭੂ ਜੀ ਦਇਆ ਕਰਨਾ, ਕਿਰਪਾ ਕਰਨਾ ਖੁਦਾ, ਕੋਈ ਵੀ ਵੈਰੀ ਦੀ ਸ਼ਕਤੀ ਸਾਨੂੰ ਛੋਹਣੇ ਨਾ ਪਾਏ ਖੁਦਾ, ਦਇਆ ਕਰੋ ਪਰਮੇਸ਼ਰ ਜੀ। ਧੰਨਵਾਦ ਕਰਦੇ ਖੁਦਾਵੰਦ ਜੀ, ਸਾਡਾ ਉੱਠਣਾ ਬੈਠਣਾ ਚੱਲਣਾ ਫਿਰਨਾ ਪਵਿੱਤਰ ਹੋ ਜਾਵੇ ਖੁਦਾ। ਅਸੀਂ ਤੁਹਾਡੇ ਪਾਕ ਪਵਿੱਤਰ ਲਹੂ ਦੇ ਨਾਲ ਪਰਮੇਸ਼ਰ ਜੀ ਧੋ ਕੇ ਸ਼ੁੱਧ ਤੇ ਸਾਫ਼ ਹੋ ਜਾਈਏ ਖੁਦਾ। ਤੁਸੀਂ ਕਿਹਾ ਮੈਂ ਪਵਿੱਤਰ ਹਾਂ, ਤੁਸੀਂ ਵੀ ਪਵਿੱਤਰ ਹੋਵੋ। ਸੱਚਮੁੱਚ ਖੁਦਾਵੰਦ ਜੀ ਅਸੀਂ ਤੁਹਾਡੇ ਵਾਂਗ ਪਵਿੱਤਰ ਹੋ ਜਾਈਏ ਖੁਦਾ, ਔਰ ਪਵਿੱਤਰਤਾਈ ਵਿੱਚ ਚੱਲਦੇ ਚੱਲਦੇ ਖੁਦਾਵੰਦ ਜੀ ਅਸੀਂ ਸਵਰਗ ਰਾਜ ਨੂੰ ਪ੍ਰਾਪਤ ਕਰੀਏ ਮੇਰੇ ਮਹਾਨ ਖੁਦਾ। ਦਇਆ ਕਰੋ ਪਰਮੇਸ਼ਰ ਜੀ, ਜਿੰਨੀ ਵੀ ਵੈਰੀ ਦੀ ਸਪਿਰਿਟ ਖੁਦਾ ਸਾਨੂੰ ਪ੍ਰਾਰਥਨਾ 'ਚ ਵਧਣ ਤੋਂ ਰੋਕਦੀ ਹੈ ਪਰਮੇਸ਼ਰ ਜੀ, ਜਿੰਨੀ ਵੀ ਵੈਰੀ ਦੀ ਸਪਿਰਿਟ ਖੁਦਾ ਜੋ ਸਾਨੂੰ ਵਚਨ ਪੜ੍ਹਨ ਤੋਂ ਰੋਕਦੀ ਹੈ, ਅੱਜ ਪਰਮੇਸ਼ਰ ਜੀ ਸਾਰੀ ਵੈਰੀ ਦੀ ਸਪਿਰਿਟ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ ਖੁਦਾਵੰਦ ਜੀ। ਜਿੰਨੇ ਭੈਣ ਭਰਾ ਪਰਮੇਸ਼ਰ ਜੀ ਰਾਤ ਦੇ ਸਮੇਂ 'ਚ ਇਕੱਠੇ ਹੋਏ ਪ੍ਰਭੂ ਜੀ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਨ ਦੇ ਲਈ ਖੁਦਾ, ਪ੍ਰਭੂ ਜੀ ਇਹਨਾਂ ਸਾਰੇ ਹੀ ਭੈਣਾਂ ਭਰਾਵਾਂ ਨੂੰ ਆਪਣੀ ਦਇਆ ਹੇਠ ਢੱਕ ਲਓ ਮੇਰੇ ਮਹਾਨ ਖੁਦਾ। ਸਾਰੀਆਂ ਵੀਕਨੈਸ ਬਿਮਾਰੀਆਂ ਤੋਂ ਆਜ਼ਾਦੀ ਦੇ ਕੇ ਖੁਦਾ ਮੁਕੰਮਲ ਸ਼ਿਫਾ ਦਿਓ ਮੇਰੇ ਮਹਾਨ ਪਰਮੇਸ਼ਰ ਜੀ। ਇਹਨਾਂ ਘਰਾਂ ਪਰਿਵਾਰਾਂ ਦੇ ਵਿੱਚ ਖੁਦਾ ਕਿਸੇ ਵੀ ਚੰਗੀ ਚੀਜ਼ ਦੀ ਘਾਟ ਨਾ ਹੋਵੇ ਪ੍ਰਭੂ ਜੀ। ਇਹਨਾਂ ਦੇ ਬੱਚੇ ਬਲੈਸ ਹੋਣ ਖੁਦਾਵੰਦ ਜੀ, ਇਹਨਾਂ ਦੇ ਮਾਲ ਡੰਗਰ ਬਲੈਸ ਹੋਣ ਖੁਦਾ, ਇਹਨਾਂ ਦੇ ਘਰ ਦੀ ਹਰ ਇੱਕ ਚੀਜ਼ ਬਲੈਸ ਹੋਵੇ, ਇਹਨਾਂ ਦੇ ਪ੍ਰਭੂ ਜੀ ਹਰ ਇੱਕ ਰਿਸ਼ਤਾ ਬਲੈਸ ਹੋਵੇ ਮੇਰੇ ਖੁਦਾਵੰਦ ਜੀ।
ਇਹਨਾਂ ਦੇ ਬਜ਼ੁਰਗਾਂ ਨੂੰ ਪਰਮੇਸ਼ਰ ਜੀ ਲੰਬੀ ਆਯੂ ਦੇ ਨਾਲ ਬਲੈਸ ਕਰਨਾ, ਬੱਚਿਆਂ ਨੂੰ ਖੁਦਾਵੰਦ ਜੀ ਤੰਦਰੁਸਤੀ ਵਾਲਾ ਜੀਵਨ ਦੇਣਾ। ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਹੱਥਾਂ ਦੇ ਕੰਮਾਂ ਤੇ ਬਰਕਤ ਦੇਣਾ। ਮੇਰੇ ਖੁਦਾ ਪਰਮੇਸ਼ਰ ਜੀ, ਦਇਆ ਕਰਨਾ, ਕਿਰਪਾ ਕਰਨਾ ਖੁਦਾ। ਰਾਤ ਦੇ ਸਮੇਂ ਹੋਣ ਵਾਲੇ ਸਾਰੇ ਹੀ ਬੰਧਨਾਂ ਤੋਂ, ਸਾਰੇ ਹੀ ਵੈਰੀ ਦੇ ਸ਼ਰਾਪਾਂ ਤੋਂ ਖੁਦਾਵੰਦ ਜੀ ਆਪਣੇ ਬੱਚਿਆਂ ਨੂੰ ਆਜ਼ਾਦ ਕਰਨਾ। ਖੁਦਾ, ਆਪਣੇ ਪਾਕ ਪਵਿੱਤਰ ਲਹੂ ਦੀਆਂ ਵਾੜਾਂ ਇਹਨਾਂ ਦੇ ਇਰਦ ਗਿਰਦ ਲਗਾਉਣਾ। ਮੇਰੇ ਮਹਾਨ ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਦੇ ਪ੍ਰਭੂ ਜੀ ਉੱਪਰ ਤੁਹਾਡੇ ਪਾਕ ਪਵਿੱਤਰ ਲਹੂ ਨੂੰ ਅਪਲਾਈ ਕਰਦੇ ਹਾਂ। ਮੇਰੇ ਮਹਾਨ ਖੁਦਾ, ਇਹਨਾਂ ਦੀਆਂ ਸੋਚਾਂ ਵਿਚਾਰਾਂ ਪਰਮੇਸ਼ਰ ਤੁਹਾਡੇ ਨਾਮ ਦੇ ਵਿੱਚ ਸ਼ੁੱਧ ਹੋ ਜਾਣ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਖੁਦਾਵੰਦ ਜੀ, ਇਹਨਾਂ ਦਾ ਉੱਠਣਾ ਬੈਠਣਾ ਚੱਲਣਾ ਫਿਰਨਾ ਪਰਮੇਸ਼ਰ ਜੀ ਤੁਹਾਨੂੰ ਪਸੰਦ ਆਵਣ ਵਾਲਾ ਹੋਵੇ ਮੇਰੇ ਖੁਦਾ। ਪਰਮੇਸ਼ਰ, ਰਾਤ ਦੇ ਸਮੇਂ ਜੋ ਵੀ ਪ੍ਰੋਬਲਮਸ ਨੇ ਖੁਦਾ, ਜਿਨ੍ਹਾਂ ਨੂੰ ਪਰਮੇਸ਼ਰ ਜੀ ਦਰਦਾਂ ਪੀੜਾਂ ਹੁੰਦੀਆਂ ਖੁਦਾ, ਬਹੁਤੇ ਭੈਣਾਂ ਭਰਾਵਾਂ ਨੂੰ ਖੁਦਾਵੰਦ ਜੀ ਰਾਤ ਦੇ ਸਮੇਂ ਗਲਤ ਸੁਪਨੇ ਆਉਂਦੇ ਆ, ਜੋ ਆਪਣੀਆਂ ਹੀ ਸੋਚਾਂ ਵਿਚਾਰਾਂ ਦੇ ਵਿੱਚ ਖੁੱਬੇ ਰਹਿੰਦੇ ਖੁਦਾਵੰਦ ਜੀ, ਜੋ ਰਾਤ ਨੂੰ ਭੈਣ ਭਰਾ ਸੌਂ ਨਹੀਂ ਪਾਉਂਦੇ ਖੁਦਾ, ਉਹਨਾਂ ਸਾਰਿਆਂ ਦੇ ਲਈ ਪ੍ਰਾਰਥਨਾ ਕਰਦੇ ਖੁਦਾ। ਹਰ ਇੱਕ ਜਨ ਨੂੰ ਖੁਦਾਵੰਦ ਜੀ ਆਪਣੇ ਪਾਕ ਪਵਿੱਤਰ ਹੱਥਾਂ ਦੇ ਹੇਠ ਸੰਭਾਲ ਕੇ ਰੱਖਣਾ ਸੱਚਮੁੱਚ ਪਰਮੇਸ਼ਰ ਜੀ, ਤਾਂ ਕਿ ਪਰਮੇਸ਼ਰ ਰਾਤ ਦੇ ਸਮੇਂ ਵੈਰੀ ਦੀ ਕੋਈ ਵੀ ਸ਼ਕਤੀ ਪ੍ਰਭੂ ਜੀ ਤੁਹਾਡੇ ਬੱਚਿਆਂ ਨੂੰ ਛੋਹਣੇ ਨਾ ਪਾਏ। ਔਰ ਪਰਮੇਸ਼ਰ ਜੀ, ਤੁਹਾਡੇ ਬੱਚੇ ਰਾਤ ਦੇ ਸਮੇਂ ਗੂੜ੍ਹੀ ਤੇ ਮਿੱਠੀ ਨੀਂਦ ਨੂੰ ਗ੍ਰਹਿਣ ਕਰਕੇ ਖੁਦਾ ਸੁਬਹ ਤੁਹਾਡੀ ਮਹਿਮਾ ਕਰਦੇ ਹੋਏ ਉੱਠਣ। ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਜਦ ਵੀ ਤੁਹਾਡੇ ਬੱਚੇ ਸੌਣ ਖੁਦਾਵੰਦ ਜੀ, ਪਰਮੇਸ਼ਰ ਜੀ ਸੌਂਦੇ ਸਮੇਂ ਤੁਸੀਂ ਇਹਨਾਂ ਨਾਲ ਸੁਪਨਿਆਂ ਰਾਹੀਂ ਗੱਲਾਂ ਬਾਤਾਂ ਕਰਨੀਆਂ, ਆਪਣੇ ਵਚਨਾਂ ਦੇ ਗੁੱਝੇ ਭੇਦਾਂ ਨੂੰ ਪ੍ਰਗਟ ਕਰਨਾ। ਮੇਰੇ ਮਹਾਨ ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਨੂੰ ਤੂੰ ਤੁਸੀਂ ਪਰਮੇਸ਼ਰ ਜੀ ਆਪਣੇ ਹੀ ਹੱਥਾਂ ਦੇ ਵਿੱਚ ਸੰਭਾਲਣਾ, ਤੁਹਾਡੇ ਸਵਰਗੀ ਦੂਤ ਇਹਨਾਂ ਦੀ ਰਾਖੀ ਕਰਨ, ਇਹਨਾਂ ਦੇ ਘਰ ਪਰਿਵਾਰ ਦੀ ਰਾਖੀ ਕਰਨ ਖੁਦਾ। ਹਰ ਇੱਕ ਘਰ ਨੂੰ ਪ੍ਰਭੂ ਜੀ ਤੁਹਾਡੇ ਪਵਿੱਤਰ ਲਹੂ ਦੇ ਨਾਲ ਖੁਦਾਵੰਦ ਜੀ ਸ਼ੁੱਧ ਕਰਦੇ ਹੋਏ ਪਰਮੇਸ਼ਰ ਜੀ ਸਾਰੇ ਘਰਾਂ ਪਰਿਵਾਰਾਂ ਦੇ ਖਿੜਕੀਆਂ ਦਰਵਾਜ਼ਿਆਂ ਤੇ ਖੁਦਾਵੰਦ ਜੀ ਤੁਹਾਡੇ ਪਵਿੱਤਰ ਲਹੂ ਨੂੰ ਅਪਲਾਈ ਕਰਦੇ ਹਾਂ। ਵੈਰੀ ਦੀ ਕੋਈ ਵੀ ਸ਼ਕਤੀ ਖੁਦਾਵੰਦ ਜੀ ਇਹਨਾਂ ਘਰਾਂ ਦੇ ਵਿੱਚ ਐਂਟਰ ਨਾ ਹੋਣੇ ਪਾਏ ਖੁਦਾ। ਤੁਹਾਡਾ ਪਵਿੱਤਰ ਆਤਮਾ ਪਰਮੇਸ਼ਰ ਜੀ ਇਹਨਾਂ ਘਰਾਂ ਪਰਿਵਾਰਾਂ ਦੇ ਅੰਦਰ ਚੱਲਦਾ ਫਿਰਦਾ ਨਜ਼ਰ ਆਵੇ ਖੁਦਾ। ਇਹਨਾਂ ਸਾਰਿਆਂ ਦੇ ਸੋਚਾਂ ਵਿਚਾਰਾਂ ਤੇ ਪ੍ਰਭੂ ਜੀ ਆਪਣਾ ਕਬਜ਼ਾ ਵਾਸ ਕਰਨਾ। ਮੇਰੇ ਮਹਾਨ ਖੁਦਾ, ਦਇਆ ਕਰਨਾ, ਕਿਰਪਾ ਕਰਨਾ ਪ੍ਰਭੂ ਜੀ। ਔਰ ਪਰਮੇਸ਼ਰ ਜੀ ਗੂੜ੍ਹੀ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ ਖੁਦਾ। ਹਰ ਇੱਕ ਉਹ ਤਾਕਤ ਪਰਮੇਸ਼ਰ ਜੀ ਰਾਤ ਦੇ ਸਮੇਂ ਖੁਦਾ ਇਹਨਾਂ ਦੀ ਨੀਂਦ ਨੂੰ ਡਿਸਟਰਬ ਕਰਦੀ ਹੈ, ਹਰ ਇੱਕ ਉਸ ਤਾਕਤ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਰਾਤ ਦੇ ਸਮੇਂ ਖੁਦਾਵੰਦ ਜੀ ਸ਼ਾਂਤੀ ਦੇ ਨਾਲ ਵਸਾਉਣਾ। ਮੇਰੇ ਮਹਾਨ ਖੁਦਾ, ਤੁਸੀਂ ਹੋ ਖੁਦਾਵੰਦ ਜੀ ਜੋ ਸਾਨੂੰ ਸ਼ਾਂਤੀ ਦਿੰਦੇ ਹੋ, ਤੁਸੀਂ ਸਾਨੂੰ ਪਰਮੇਸ਼ਰ ਜੀ ਇੱਕ ਆਨੰਦਮਈ ਜੀਵਨ ਦਿੰਦੇ ਹੋ। ਮੇਰੇ ਮਹਾਨ ਪਰਮੇਸ਼ਰ, ਸੱਚਮੁੱਚ ਖੁਦਾ ਸਾਡਾ ਆਨੰਦ ਤੁਹਾਡੇ ਵਿੱਚ ਹੈ ਖੁਦਾ, ਸਾਡੀ ਸ਼ਾਂਤੀ ਵੀ ਤੁਹਾਡੇ ਵਿੱਚ ਹੈ। ਮੇਰੇ ਮਹਾਨ ਖੁਦਾ, ਤੁਸੀਂ ਆਓ ਖੁਦਾਵੰਦ ਜੀ ਸਾਡੀ ਜ਼ਿੰਦਗੀਆਂ ਦੇ ਵਿੱਚ ਖੁਦਾਵੰਦ ਜੀ। ਪਰਮੇਸ਼ਰ ਜੀ, ਤੁਸੀਂ ਆ ਕੇ ਸਾਡੀ ਜ਼ਿੰਦਗੀਆਂ ਦੇ ਵਿੱਚ, ਸਾਡੇ ਸਰੀਰਾਂ ਦੇ ਵਿੱਚ ਕਬਜ਼ਾ ਕਰੋ, ਵਾਸ ਕਰੋ ਖੁਦਾਵੰਦ ਜੀ। ਤੁਸੀਂ ਸਾਡੇ ਵਿੱਚ ਰਹੋ ਮੇਰੇ ਮਹਾਨ ਖੁਦਾ, ਔਰ ਤੁਹਾਡੀ ਸੱਚੀ ਸ਼ਾਂਤੀ ਸਾਡੇ ਅੰਦਰ ਹਮੇਸ਼ਾ ਹਮੇਸ਼ਾ ਲਈ ਹੋਵੇ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਸੁਬਹ ਜਲਦੀ ਉਠਾਉਣਾ ਤਾਂ ਕਿ ਪ੍ਰਭੂ ਜੀ ਤੁਹਾਡੇ ਹੀ ਨਾਮ ਦੀ ਮਹਿਮਾ ਤੇ ਵਡਿਆਈ ਕਰ ਸਕੀਏ। ਦਿਨ ਭਰ ਦੇ ਸਾਰੇ ਕੰਮਾਂ ਕਾਰਾਂ ਦੀ ਮਹਿਮਾ ਤੁਹਾਡੇ ਪਵਿੱਤਰ ਨਾਮ ਨੂੰ ਦਿੰਦੇ ਹੋਏ ਖੁਦਾਵੰਦ ਜੀ, ਇੱਕ ਵਾਰ ਫਿਰ ਸਾਰੇ ਹੀ ਘਰਾਂ ਪਰਿਵਾਰਾਂ ਦੇ ਲਈ ਆਸ਼ੀਸ਼, ਬਰਕਤ, ਦਇਆ, ਭਲਾਈ ਨੂੰ ਹੁਣ ਤੋਂ ਲੈ ਕੇ ਸਦਾ ਤੱਕ ਖੁਦਾਵੰਦ ਜੀ ਤੁਹਾਡੇ ਨਾਮ ਦੇ ਵਿੱਚ ਮੰਗਦੇ ਹਾਂ। ਔਰ ਖੁਦਾਵੰਦ ਜੀ, ਰਾਤ ਦੇ ਸਮੇਂ ਦੇ ਲਈ ਖੁਦਾ ਗੂੜੀ ਮਿੱਠੀ ਨੀਂਦ ਨੂੰ ਪਰਮੇਸ਼ਰ ਜੀ ਔਰ ਪ੍ਰਭੂ ਜੀ ਰਾਤ ਦੇ ਸਮੇਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹੋਏ ਪ੍ਰਭੂ ਜੀ, ਇਹ ਸਾਰਾ ਸਮਾਂ ਖੁਦਾ ਤੁਹਾਡੇ ਪਾਕ ਪਵਿੱਤਰ ਨਾਮ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।